ਪੂਰਾ ਪੰਜਾਬ ਅੱਜ ਇਕੱਠਾ ਹੋਇਆ ਜੀ, ਪੂਰਾ ਪੰਜਾਬ ਲੁਧਿਆਣੇ ਪਹੁੰਚਿਆ। ਇਹਨੂੰ ਅਸੀਂ ਬੁੱਢੇ ਨਾਲੇ ਨੂੰ ਬੁੱਢਾ ਦਰਿਆ ਬਣਾ ਕੇ ਰਹਾਂਗੇ। ਜਿਹੜਾ ਇਹ ਕਾਲਾ ਪਾਣੀ ਵਿੱਚ ਛੱਡਦੇ ਆ, ਉਹ ਅਸੀਂ ਬੰਨ ਨੂੰ ਲਾ ਕੇ ਰਹਾਂਗੇ ਜੀ।
ਅੱਛਾ ਜੀ, ਹਾਂਜੀ, ਸਾਡੇ ਨਾਲ ਬਲਦੇਵ ਸਿੰਘ ਜੀ ਜੀਰਾ ਵੀ ਸੂਬਾ ਆਗੂ ਵੀ ਨਾਲ ਨੇ। ਹਾਂਜੀ ਜੀਰਾ ਸਾਹਿਬ, ਕੀ ਕਹਿਣਾ ਚਾਹੁੰਦੇ ਜੇ ਪੰਜਾਬ ਦੇ ਹੇਠਲੇ ਪਾਣੀਆਂ ਦੀ ਗੱਲ ਕਰ ਲਈਏ, ਜੀਰੇ ਦੀ ਤੁਸੀਂ ਲੜਾਈ ਲੜੀ ਹੈ, ਕਿਤੇ ਨਾ ਕਿਤੇ ਫੈਕਟਰੀਆਂ ਦੇ ਉਹ ਛਿੱਟੇ ਪੈਂਦੇ ਨੇ, ਫੈਕਟਰੀਆਂ ਨੇ ਗੰਦਾ ਕੀਤਾ। ਜੇ ਲੁਧਿਆਣੇ ਦੀ ਗੱਲ ਕਰ ਲਈਏ, ਲੁਧਿਆਣੇ ਵਾਸੀਆਂ ਨੇ ਕਿਹਾ ਵੀ ਫੈਕਟਰੀਆਂ ਗੰਦਾ ਕਰ ਰਹੀਆਂ। ਕੀ ਕਹਿਣਾ ਚਾਹੇ, ਫੈਕਟਰੀਆਂ ਨੂੰ ਕਿਉਂ ਬਚਾਇਆ ਜਾ ਰਿਹਾ ਸਰਕਾਰਾਂ ਵੱਲੋਂ?
ਦੇਖੋ, ਜਿਹੜੇ ਸੱਠ ਸੱਤਰਾਂ ਸਾਲਾਂ ਤੋਂ ਬੀਜ ਬੀਜੇ ਆ, ਉਹਦੇ ਹੁਣ ਸਿੱਟੇ ਸਾਨੂੰ ਭੁਗਤਣੇ ਪੈ ਰਹੇ ਆ। ਅਸੀਂ ਲਗਾਤਾਰ ਵੋਟਾਂ ਪਾਉਂਦੇ ਰਹੇ, ਇਹਨਾਂ ਨੂੰ ਬਣਾਉਂਦੇ ਰਹੇ, ਇਹ ਤਿਜੋਰੀਆਂ ਭਰਦੇ ਰਹੇ, ਆਪਦੇ ਪੰਜਾਂ ਸੱਤਾਂ ਪੀੜ੍ਹੀਆਂ ਦੇ ਪੈਸੇ ਇਕੱਠੇ ਕਰਦੇ ਰਹੇ, ਪਰ ਨਾ ਤਾਂ ਕਿਸੇ ਨੇ ਖੇਤੀ ਨੀਤੀ ਉਸ ਤਰ੍ਹਾਂ ਦੀ ਬਣਾਉਣ ਦੀ ਕੋਸ਼ਿਸ਼ ਕੀਤੀ ਕੁਦਰਤ ਦੇ ਹਿਸਾਬ ਨਾਲ, ਵਾਤਾਵਰਨ ਦੇ ਹਿਸਾਬ ਨਾਲ, ਤੇ ਨਾ ਇੰਡਸਟਰੀਆਂ ਦਾ ਪ੍ਰਬੰਧ ਹੀ ਸਾਡੇ ਕੁਦਰਤ ਦੇ ਹਿਸਾਬ ਨਾਲ ਜਾਂ ਇੱਥੋਂ ਦੇ ਪੌਣ ਪਾਣੀ ਦੇ ਹਿਸਾਬ ਨਾਲ ਕਰਨ ਦੀ ਕੋਸ਼ਿਸ਼ ਕੀਤੀ। ਭ੍ਰਿਸ਼ਟਾਚਾਰੀ ਨੇ ਪੈਸੇ ਲੈ ਦੇ ਕੇ ਪ੍ਰਦੂਸ਼ਣ ਕੰਟਰੋਲ ਬੋਰਡ ਨੇ ਜਿੰਨੀਆਂ ਨੇ ਵਾਗਾਂ ਖੋਲ੍ਹਤੀਆਂ ਇੰਡਸਟਰੀ ਵਾਲਿਆਂ ਦੀਆਂ, ਕਿਉਂਕਿ ਇੰਡਸਟਰੀ ਵਾਲਿਆਂ ਕੋਲੇ ਪੈਸਾ ਸੀ, ਪੈਸੇ ਦੇ ਕਾਰਨ ਉਹ ਲੀਡਰਾਂ ਨੂੰ ਵੀ ਖਰੀਦ ਲੈਂਦੇ ਆ, ਪ੍ਰਦੂਸ਼ਣ ਕੰਟਰੋਲ ਬੋਰਡ ਨੂੰ ਖਰੀਦ ਲੈਂਦੇ ਆ ਤੇ ਮਾਣਾਈਆਂ ਕਰਦੇ ਆ, ਜਿਹਦੇ ਸਿੱਟੇ ਵਜੋਂ ਅੱਜ ਜਿਹੜਾ ਦਰਿਆ ਸੀ ਉਹ ਨਾਲਾ ਬਣ ਗਿਆ। ਹੁਣ ਉਹਨਾਂ ਦੀਆਂ ਕੀਤੀਆਂ, ਉਹਨਾਂ ਦੇ ਬੀਜੇ ਕੰਡੇ ਜਿਹੜੇ ਆ ਅੱਜ ਪੰਜਾਬ ਨੂੰ ਚੁਗਣੇ ਪੈ ਰਹੇ ਆ। ਆ ਚੰਗੀ ਗੱਲ ਇਹ ਆ ਵੀ ਪੰਜਾਬ ਦੇ ਲੋਕ ਉੱਠੇ ਆ, ਇਕੱਠੇ ਹੋਏ ਆ, ਇਕੱਠੇ ਹੋ ਕੇ ਹੁਣ ਤੁਰ ਰਹੇ ਆ। ਰਹੀ ਗੱਲ,
ਦੇਰ ਦੇਰ ਬੜੀ ਨਹੀਂ ਹੋ ਗਈ ਚਾਲੀ ਸਾਲ ਤੇ ਚਾਲੀ ਸਾਲ ਦੇ ਵਿੱਚ ਸੱਤਰ ਪਰਸੈਂਟ ਲੋਕਾਂ ਨੂੰ ਕੈਂਸਰ ਆ ਗਿਆ।
ਬਿਲਕੁਲ ਬਹੁਤ ਜ਼ਿਆਦਾ ਦੇਰ ਹੋ ਗਈ ਆ, ਪਰ ਉਹ ਕਹਿੰਦੇ ਜਦੋਂ ਜਾਗੇ ਉਦੋਂ ਹੀ ਸਵੇਰਾ। ਅੱਜ ਚਲੋ ਹੁਣ ਲੜਾਈ ਲੜਨ ਲੱਗੇ ਹੋਏ ਆ, ਜਿਨ੍ਹਾਂ ਨੇ ਸ਼ੁਰੂਆਤ ਕੀਤੀ ਹੈ ਬਹੁਤ ਵਧੀਆ। ਜੀਰਾ ਫੈਕਟਰੀ ਨੇ ਇੱਕ ਮਹਾਨ ਇੱਕ ਰਾਹ ਖੋਲ੍ਹਤਾ ਲੜਾਈ ਦਾ, ਪਾਣੀਆਂ ਦੀ ਦਾ। ਹੁਣ ਆਸ ਤਾਂ ਇਹੀ ਆ ਵੀ ਇਹਨੂੰ ਆਪਾਂ ਅੰਜਾਮ ਤੱਕ ਲੈ ਕੇ ਜਾਵਾਂਗੇ ਤੇ ਜਿਹੜਾ ਪੰਜਾਬ ਦੇ ਪਾਣੀਆਂ ਨੂੰ ਹਕੀਕਤ ਵਿੱਚ, ਨਾਅਰਿਆਂ ਨਾਲ ਨਹੀਂ, ਹਕੀਕਤ ਵਿੱਚ ਪੰਜਾਬ ਦੇ ਪਾਣੀਆਂ ਨੂੰ ਬਚਾਉਣ ਵਾਲੇ ਪਾਸੇ ਤੁਰਾਂਗੇ।
ਹੂੰ ਹੂੰ ਪਰ ਉਹ ਤਾਂ ਰੰਗਲਾ ਪੰਜਾਬ ਤੇ ਭਗਵੰਤ ਮਾਨ ਸਾਹਿਬ ਵੀ ਆ ਬੈਨਰ ਲੁਧਿਆਣੇ 'ਚ ਘੱਟੋ ਘੱਟ ਸੌ ਲੱਗਾ ਰੰਗਲੇ ਪੰਜਾਬ ਦਾ, ਤੁਸੀਂ ਆਂਦੇ ਗੰਧਲਾ ਹੋ ਗਿਆ।
ਦੇਖੋ, ਰੰਗਲਾ ਪੰਜਾਬ ਕੀ ਪਤਾ ਉਹ ਕਾਲੇ ਨੂੰ ਰੰਗਲਾ ਕਹਿੰਦਾ ਹੋਵੇ,
ਹਾਂ, ਰੰਗ ਬਦਲ ਗਿਆ ਪਾਣੀ ਦਾ।
ਰੰਗ ਬਦਲ ਗਿਆ ਪਾਣੀ ਦਾ, ਵੀ ਉਹ ਕਾਲੇ ਨੂੰ ਲੱਗਦਾ ਹੋਵੇ।
ਪਰ ਕਿਸੇ ਵੇਲੇ ਪਾਰਲੀਮੈਂਟ ਦੇ ਵਿੱਚ ਕਿਹਾ ਸੀ, ਕਹਿੰਦੇ ਜਿਹੜੇ ਗੋਰੇ ਨੇ ਨਾ ਅੰਗਰੇਜ਼ ਸਾਨੂੰ ਕਾਲੇ ਪਾਣੀ ਦੀ ਸਜ਼ਾ ਦਿੰਦੇ, ਅੱਜ ਦੀਆਂ ਸਰਕਾਰਾਂ ਕਾਲਾ ਪਾਣੀ ਪੀਣ ਦੀ ਸਜ਼ਾ ਦਿੰਦੀਆਂ। ਉਹ ਗੱਲਾਂ ਚੇਤਾ ਭੁੱਲ ਗਈਆਂ
ਦੇਖੋ ਦੇਖੋ ਉਦੋਂ ਤਾਂ ਸਾਡੇ ਜਿਹੜੇ ਦੇਸ਼ ਭਗਤ ਸੀਗੇ ਉਹਨਾਂ ਨੂੰ ਕਾਲੇ ਪਾਣੀ ਦੀ ਸਜ਼ਾ ਮਿਲਦੀ ਸੀ, ਉਹ ਸੈਂਕੜਿਆਂ 'ਚ ਮਰੇ, ਹਜ਼ਾਰਾਂ 'ਚ ਮਰੇ।
ਜੀ।
ਪਰ ਜਿਹੜੀ ਇਹ ਕਾਲੇ ਪਾਣੀਆਂ ਦੀ ਸਜ਼ਾ ਵਾ, ਇਹਨੇ ਤਾਂ ਇੱਕ ਤਰ੍ਹਾਂ ਨਾਲ ਮਨੁੱਖੀ ਜਾਤੀ ਦੇ ਜੜ੍ਹਾਂ ਦੇ ਵਿੱਚ ਦਾਤਰੀ ਪਾ ਲਈ ਆ। ਇਹਨੇ ਕਿੰਨੀ ਵੱਡੀ ਬਰਬਾਦੀ ਕਰਨੀ ਆ ਆਉਣ ਵਾਲੇ ਸਮੇਂ 'ਚ, ਕਿੰਨੀਆਂ ਜਾਨਾਂ ਜਾਣੀਆਂ ਵਾ। ਇਹ ਤਾਂ ਪੂਰੀ ਇੱਕ ਸੱਭਿਅਤਾ ਨੂੰ ਖਤਮ ਕਰਨ ਵਾਲੇ ਪਾਸੇ ਧੱਕਿਆ ਜਾ ਰਿਹਾ। ਇਹ ਉਸ ਕਾਲੇ ਪਾਣੀਆਂ ਨਾਲੋਂ ਇਹ ਜ਼ਿਆਦਾ ਵੱਡਾ ਵਾ ਤੇ ਖੂੰਖਾਰ ਵੀ ਜ਼ਿਆਦੇ ਆ।
ਬਿਲਕੁਲ ਜੀ, ਹੋਰ ਵੀ ਆਗੂ ਸਾਹਿਬਾਨ ਆਏ ਨੇ, ਗੱਲਬਾਤ ਕਰਦੇ। ਇਹ ਸਨ ਸਰਦਾਰ ਬਲਦੇਵ ਸਿੰਘ ਜੀ ਜੀਰਾ। ਹਾਂਜੀ,
ਖਾਲਸਾ ਜੀ, ਇਹ ਬਹੁਤ ਡੂੰਘੀਆਂ ਸਾਜ਼ਿਸ਼ਾਂ ਸੈਂਟਰ ਸਰਕਾਰ ਦੀਆਂ ਪੰਜਾਬ ਦੀ ਜਵਾਨੀ ਨੂੰ, ਸਿੱਖ ਕੌਮ ਨੂੰ ਖਤਮ ਕਰਨ ਵਾਸਤੇ। ਇਹ ਜ਼ਹਿਰੀਲੀਆਂ ਫੈਕਟਰੀਆਂ ਲਿਆ ਲਿਆ ਸਾਰੀਆਂ ਲੁਧਿਆਣੇ 'ਚ ਬੁੱਢੇ ਦਰਿਆ 'ਚ ਲਿਆ ਕੇ ਠੋਕੀਆਂ। ਹਿੰਦੁਸਤਾਨ ਦੇ ਵਿੱਚ ਬੜੀਆਂ ਜਗ੍ਹਾ ਜਿੱਥੇ ਇਹ ਫੈਕਟਰੀਆਂ ਲੱਗ ਸਕਦੀਆਂ। ਇਹਨਾਂ ਫੈਕਟਰੀਆਂ ਸਾਨੂੰ ਪੰਜਾਬੀਆਂ ਨੂੰ ਕੋਈ ਲਾਭ ਨਹੀਂ ਹੋਇਆ।